ਮਾਂ ਦਾ ਰਿਸ਼ਤਾ ਇਸ ਦੁਨੀਆ ਦੇ ਕੁੱਲ ਰਿਸ਼ਤਿਆਂ ਦੇ ਵਿੱਚੋਂ ਸਭ ਤੋਂ ਉੱਪਰ ਹੈ। ਮਾਂ ਦਾ ਰਿਸ਼ਤਾ ਪਾਕ ਪਵਿੱਤਰ। ਮਾਂ ਦੇ ਰਿਸ਼ਤੇ ਦੇ ਉੱਪਰ ਅਨੇਕਾਂ ਗਾਣੇ ਹਰੇਕ ਧਰਮ, ਹਰੇਕ ਮਜ਼ਹਬ ਦੇ ਵਿੱਚ, ਕੁੱਲ ਦੁਨੀਆ ਦੇ ਜਿੰਨੇ ਵੀ ਇਨਸਾਨ ਨੇ, ਸਾਰੇ ਮਾਂ ਨੂੰ ਜਿਹੜਾ ਦਰਜਾ ਹੈ, ਉਹ ਸਭ ਤੋਂ ਉੱਤੇ ਦਿੱਤਾ ਗਿਆ। ਕਹਾਣੀਆਂ ਬਣੀਆਂ, ਸਾਖੀਆਂ ਬਣੀਆਂ, ਮਾਂ ਦੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ। ਮਾਂ ਆਪਣੇ ਬੱਚਿਆਂ ਲਈ ਕੁਝ ਵੀ ਕਰ ਸਕਦੀ ਹੈ, ਪਰ ਜਦੋਂ ਮਾਂ ਹੀ ਆਪਣੇ ਬੱਚਿਆਂ ਦੇ ਲਈ ਕਹਿ ਲਈਏ ਵੀ ਇੱਕ ਤਰ੍ਹਾਂ ਦੇ ਨਾਲ ਡੈਣ ਬਣ ਜੇ ਜਾਂ ਉਹਨਾਂ ਦੇ ਨਾਲ ਮਾੜਾ ਸਲੂਕ ਕਰਨ ਲੱਗ ਜੇ, ਫਿਰ ਉਹਨੂੰ ਕੋਈ ਵੀ ਨਹੀਂ ਬਚਾ ਸਕਦਾ। ਤੇ ਐਸੀ ਮਾਂ ਦੇ ਲਈ ਦੁਨੀਆ ਦੇ ਉੱਪਰ ਕੋਈ ਵੀ ਸਜ਼ਾ ਨਹੀਂ ਬਣੀ। ਜਿੰਨੀ ਵੀ ਸਜ਼ਾ ਉਹਨੂੰ ਦਿੱਤੀ ਜਾ ਸਕੇ, ਓਨੀ ਹੀ ਘੱਟ ਹੈ, ਜਿਹੜੀ ਅੱਜ ਆਪਾਂ ਇਸ ਸਟੋਰੀ ਦੇ ਵਿੱਚ ਡਿਸਕਸ ਕਰਾਂਗੇ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ ਪੰਜਾਬ ਦਾ ਜ਼ਿਲ੍ਹਾ ਮੋਹਾਲੀ। ਮੋਹਾਲੀ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੁੰਦਾ, ਨਵਦੀਪ ਸਿੰਘ ਗਿੱਲ, ਉਹਨਾਂ ਦੀ ਪਤਨੀ ਕਵਿਤਾ ਤੇ ਇੱਕ ਉਹਨਾਂ ਦੀ 3 ਸਾਲ ਦੀ ਬੱਚੀ ਹੁੰਦੀ ਹੈ। ਨਵਦੀਪ ਸਿੰਘ ਗਿੱਲ ਇੱਕ ਇਮੀਗ੍ਰੇਸ਼ਨ ਦੀ ਏਜੰਸੀ ਚਲਾਉਂਦੇ ਨੇ। ਉਹ ਇਹ ਆਪਣੇ ਬਿਜ਼ਨਸ ਦੇ ਅਕੋਰਡਿੰਗ ਆਪਣੇ ਸ਼ਹਿਰ ਤੋਂ ਬਾਹਰ ਜਾਂ ਕਹਿ ਲਈਏ ਵੀ ਦੇਸ਼ ਤੋਂ ਬਾਹਰ ਵੀ ਉਹਨਾਂ ਨੂੰ ਜਾਣਾ ਪੈਂਦਾ। ਉਹ ਅਕਸਰ ਦੇਸ਼ ਤੋਂ ਬਾਹਰ ਜਾਂਦੇ ਨੇ, ਪਰ ਆਪਣੀ ਪਤਨੀ ਨੂੰ ਵੀ ਸਾਲ ਦੇ ਵਿੱਚ ਇੱਕ ਜਾਂ ਦੋ ਵਾਰ ਬਾਹਰ ਘੁਮਾਉਣ ਲੈ ਕੇ ਜਾਂਦੇ ਨੇ ਤੇ ਸਾਰਾ ਕੁਝ ਵਧੀਆ ਚੱਲਦਾ ਹੁੰਦਾ। ਪਤਨੀ ਘਰ ਦੇ ਵਿੱਚ ਹੁੰਦੀ ਹੈ, ਉਹ ਘਰ ਸੰਭਾਲਦੀ ਹੈ। ਪਤਨੀ ਨੂੰ ਇੱਕ ਤੋਂ ਇੱਕ ਲਗਜ਼ਰੀ ਜਿਹੜੀਆਂ ਨੇ ਗੱਡੀਆਂ ਦਿੱਤੀਆਂ ਜਾਂਦੀਆਂ ਨੇ, ਉਹਦੇ ਘੁੰਮਣ ਲਈ ਉਹਨੂੰ ਕਿਤੇ ਵੀ ਕਿਸੇ ਤਰੀਕੇ ਦੀ ਦਿੱਕਤ ਨਾ ਆਵੇ, ਪੈਸੇ ਦੀ ਘਰ ਦੇ ਵਿੱਚ ਕੋਈ ਕਮੀ ਨਹੀਂ ਹੁੰਦੀ। ਇਹ ਪਰਿਵਾਰ ਇੱਕ ਆਪਣੀ ਬਹੁਤ ਹੀ ਵਧੀਆ ਤੇ ਖੁਸ਼ਹਾਲ ਜ਼ਿੰਦਗੀ ਜਿਉਂਦਾ ਹੁੰਦਾ। ਇਹ ਘਟਨਾ ਇਸੇ ਸਾਲ ਫਰਵਰੀ 2025 ਦੀ। ਨਵਦੀਪ ਸਿੰਘ ਗਿੱਲ ਲੰਡਨ ਗਿਆ ਹੁੰਦਾ। ਲੰਡਨ ਤੋਂ ਜਦੋਂ ਆਪਣੇ ਘਰ ਆਉਂਦਾ ਹੈ, ਤਾਂ ਦੇਖਦਾ ਉਹਦੇ ਘਰ ਦੇ ਵਿੱਚ ਇੱਕ ਸ਼ਖਸ ਬੈਠਾ ਹੁੰਦਾ। ਉਹ ਆਪਣੀ ਪਤਨੀ ਤੋਂ ਜਦੋਂ ਉਹਦੇ ਬਾਰੇ ਪੁੱਛਦਾ ਤਾਂ ਉਹਦਾ ਕਹਿਣਾ ਹੁੰਦਾ ਵੀ ਇਹ ਮੇਰੇ ਬਚਪਨ ਦਾ ਫਰੈਂਡ ਹੈ, ਮੇਰੇ ਨਾਲ ਪੜ੍ਹਦਾ ਸੀ ਤੇ ਹੁਣ ਇਹਨੂੰ ਪਤਾ ਲੱਗਿਆ ਇੱਥੇ ਮੈਨੂੰ ਮਿਲਣ ਆਇਆ। ਹਾਲਾਂਕਿ ਜਦੋਂ ਇਹ ਗੱਲ ਸੁਣਦਾ ਨਵਦੀਪ, ਕੋਈ ਵੀ ਬੰਦਾ ਹੋਏਗਾ ਉਹਦੇ ਦਿਮਾਗ ਦੇ ਵਿੱਚ ਗੱਲ ਜਾਏਗੀ, ਗੁੱਸਾ ਵੀ ਜਾਏਗਾ, ਸ਼ੱਕ ਵੀ ਪੈਦਾ ਹੋਏਗਾ, ਕਈ ਕੁਝ ਨਵਦੀਪ ਸਿੰਘ ਦੇ ਦਿਮਾਗ ਦੇ ਵਿੱਚ ਚੱਲਦਾ, ਪਰ ਗੱਲ ਆਈ ਗਈ ਹੋ ਜਾਂਦੀ ਹੈ। ਹੁਣ ਇਦੋਂ ਬਾਅਦ ਨਵਦੀਪ ਸਿੰਘ ਗਿੱਲ ਜਿਹੜਾ ਹੁੰਦਾ, ਅਕਸਰ ਜਦੋਂ ਵੀ ਕਿਤੇ ਘਰ ਆਉਂਦਾ ਤਾਂ ਉਹ ਬੰਦਾ ਉਹਨੂੰ ਆਪਣੇ ਘਰ ਦੇ ਵਿੱਚ ਮਿਲਦਾ ਤੇ ਉਹ ਵੀ ਇਸ ਤਰੀਕੇ ਦੇ ਨਾਲ ਬੜਾ ਕੰਫਰਟੇਬਲ, ਕਿਉਂਕਿ ਬੰਦਾ ਕੋਈ ਵੀ ਕਿਸੇ ਦੇ ਘਰ ਜਾਏਗਾ ਇੱਕ ਤਹਿਜ਼ੀਬ ਦੇ ਅੰਦਰ। ਤੇ ਸਭ ਤੋਂ ਵੱਡੀ ਗੱਲ ਇਹ ਵੀ ਹੈ ਵੀ ਜੇ ਕਿਸੇ ਲੜਕੀ ਦਾ ਕੋਈ ਦੋਸਤ ਹੈ, ਉਹਦੀ ਮੈਰਿਜ ਤੋਂ ਬਾਅਦ ਉਹਦੇ ਘਰ ਉਹ ਜਾਂਦਾ ਹੈ, ਤਾਂ ਉਹਦੇ ਪਤੀ ਨੂੰ ਸ਼ੱਕ ਹੋਏਗਾ, ਉਹਦੇ ਪਤੀ ਨੂੰ ਉਹਦੇ ਪ੍ਰਤੀ ਜੈਲਸੀ ਵੀ ਹੋਏਗੀ। ਇਹ ਇਕੱਲੀ ਬੰਦੇ ਦੀ ਗੱਲ ਨਹੀਂ, ਉਸ ਬੰਦੇ ਨੂੰ ਉਹਦੀ ਕੋਈ ਵਿਆਹ ਤੋਂ ਪਹਿਲਾਂ ਦੀ ਦੋਸਤ ਮਿਲਣ ਆਏਗੀ ਤਾਂ ਉਹਦੀ ਪਤਨੀ ਨੂੰ ਵੀ ਸ਼ੱਕ ਵੀ ਹੋਏਗਾ ਤੇ ਜੈਲਸੀ ਵੀ ਹੋਏਗੀ।
ਹੁਣ ਨਵਦੀਪ ਦੇ ਦਿਮਾਗ ਦੇ ਵਿੱਚ ਆਉਣ ਲੱਗ ਜਾਂਦਾ ਵੀ ਜਦੋਂ ਵੀ ਮੈਂ ਘਰ ਨਹੀਂ ਹੁੰਦਾ, ਉਸ ਸਮੇਂ ਸ਼ਖਸ ਘਰ ਆਉਂਦਾ ਤੇ ਇਹ ਵਾਰ-ਵਾਰ ਆਉਂਦਾ ਔਰ ਅਕਸਰ ਉਹਦੀ ਗੈਰ ਹਾਜ਼ਰੀ ਦੇ ਵਿੱਚ ਆਉਂਦਾ। ਇੱਕ ਵਾਰ ਵੀ ਇਹੋ ਜਿਹਾ ਨਹੀਂ ਹੋਇਆ ਵੀ ਨਵਦੀਪ ਘਰ ਆਵੇ ਤੇ ਉਹ ਸ਼ਖਸ ਮਿਲਣ ਆਇਆ ਹੋਵੇ। ਜਦੋਂ ਵੀ ਕਿਤੇ ਹੋਇਆ, ਜਦੋਂ ਨਵਦੀਪ ਕਿਤੇ ਬਾਹਰੋਂ ਘਰ ਆਇਆ ਤਾਂ ਉਹ ਸ਼ਖਸ ਘਰ ਹੁੰਦਾ ਸੀ। ਹੁਣ ਪਤਨੀ ਦੇ ਪੁੱਛਣ ਤੇ ਜਦੋਂ ਦੱਸਦੀ ਹੈ ਵੀ ਇਹ ਪੁਲਿਸ ਦੇ ਵਿੱਚ ਹੈ ਤੇ ਮਾਨਸਾ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਹੁਣ ਪਹਿਲਾਂ ਤਾਂ ਗੱਲ ਆਈ ਗਈ ਹੋ ਜੀ, ਜਦੋਂ ਵਾਰ-ਵਾਰ ਮਿਲਦਾ ਤਾਂ ਨਵਦੀਪ ਸਿੰਘ ਗਿੱਲ ਨੂੰ ਹੁਣ ਸ਼ੱਕ ਹੋਣਾ ਸ਼ੁਰੂ ਹੁੰਦਾ, ਤਾਂ ਆਪਣੀ ਪਤਨੀ ਨੂੰ ਪੁੱਛਦਾ ਵੀ ਇਹ ਵਾਰ-ਵਾਰ ਕੀ ਕਰਨ ਆਉਂਦਾ? ਮਿਲਣਾ ਠੀਕ ਹੈ, ਇੱਕ ਵਾਰੀ ਮਿਲ ਲਿਆ, ਦੋ ਵਾਰੀ ਮਿਲ ਲਿਆ, ਪਰ ਵਾਰ-ਵਾਰ ਕਿਉਂ ਮਿਲਣ ਆਉਂਦਾ? ਹੁਣ ਜਿਹੜੀ ਉਹਦੀ ਪਤਨੀ ਕਵਿਤਾ ਹੁੰਦੀ ਹੈ, ਉਹਦਾ ਕਹਿਣਾ ਹੁੰਦਾ ਵੀ ਇਹ ਜਿਹੜੀ ਬੱਚੀ ਹੈ ਆਪਣੀ, ਇਹਨੂੰ ਬਹੁਤ ਪਿਆਰ ਕਰਦਾ, ਵਾਰ-ਵਾਰ ਇਹਨੂੰ ਮਿਲਣ ਆਉਂਦਾ। ਹਾਲਾਂਕਿ ਨਵਦੀਪ ਸਿੰਘ ਗਿੱਲ ਕਹਿੰਦਾ ਵੀ ਇਹਦਾ ਵਾਰ-ਵਾਰ ਆਉਣਾ ਠੀਕ ਨਹੀਂ ਤੇ ਨਾ ਹੀ ਮੈਨੂੰ ਚੰਗਾ ਲੱਗਦਾ। ਪਰ ਉਹਦੇ ਬਾਵਜੂਦ ਵੀ ਉਹ ਸ਼ਖਸ ਵਾਰ-ਵਾਰ ਆਉਂਦਾ ਰਹਿੰਦਾ। ਹੁਣ ਇੱਥੇ ਨਵਦੀਪ ਨੂੰ ਇਹਨਾਂ ਤੇ ਸ਼ੱਕ ਹੋਣਾ ਸ਼ੁਰੂ ਹੁੰਦਾ। ਉਹਨੂੰ ਲੱਗਦਾ ਵੀ ਇਹ ਇਕੱਲੀ ਦੋਸਤੀ ਨਹੀਂ, ਇਹਦੀ ਦੋਸਤੀ ਤੋਂ ਵੱਧ ਕੇ ਵੀ ਕੁਝ ਹੈ। ਨਵਦੀਪ ਕੀ ਕਰਦਾ, ਆਪਣੇ ਘਰ ਦੇ ਵਿੱਚ CCTV ਕੈਮਰੇ ਲਵਾਉਂਦਾ ਤੇ ਹੁਣ ਜਿਹੜੀ ਰਿਕਾਰਡਿੰਗ ਚੱਲਦੀ ਹੁੰਦੀ ਜਦੋਂ ਲਾਈਵ ਆਪਾਂ, ਉਹ ਮੋਬਾਈਲ ਤੇ ਉਹਦੇ ਹੁੰਦੀ ਹੈ। ਜਦੋਂ ਵੀ ਕਿਤੇ ਬਾਹਰ ਜਾਂਦਾ ਤਾਂ ਉਹ ਮੋਬਾਈਲ ਤੇ ਸਾਰਾ ਕੁਝ ਦੇਖਦਾ ਆਪਣੇ CCTV ਕੈਮਰੇ ਤੇ। ਅਕਸਰ ਜਦੋਂ ਦੇਸ਼ ਤੋਂ ਬਾਹਰ ਜਾਂਦਾ, ਜਿਵੇਂ ਹੀ ਉਹ ਆਪਣੇ ਮੋਬਾਈਲ ਤੇ ਦੇਖਣਾ ਸ਼ੁਰੂ ਕਰਦਾ ਘਰ ਦੇ CCTV, ਤਾਂ ਕੈਮਰੇ ਔਨ ਆਫ ਹੁੰਦੇ ਨੇ। ਉਹ ਕੈਮਰੇ ਕਦੇ ਬੰਦ ਹੋ ਜਾਂਦੇ ਨੇ, ਕਦੇ ਔਨ। ਹੁਣ ਇੱਕ ਦੋ ਵਾਰ ਤਾਂ ਇਹ ਲੱਗਦਾ ਵੀ ਹੋ ਸਕਦਾ ਕੋਈ ਟੈਕਨੀਕਲ ਪ੍ਰੋਬਲਮ ਹੋਵੇ, ਪਰ ਜਦੋਂ ਵੀ ਵਾਰ-ਵਾਰ ਉਹ ਆਪਣੇ ਮੋਬਾਈਲ ਦੇਖਦਾ ਸੀ ਮੋਬਾਈਲ ਤੇ, ਤਾਂ ਉਹ ਹਰ ਵਾਰੀ ਉਵੇਂ ਹੁੰਦਾ ਸੀ, ਉਹ ਕੈਮਰੇ ਆਫ ਹੁੰਦੇ ਸਨ। ਹੁਣ ਉਹਨੂੰ ਸ਼ੱਕ ਹੋਣਾ ਹੋ ਜਾਂਦਾ ਵੀ ਇਹ ਵਾਰ-ਵਾਰ ਜਿਹੜਾ ਕੁਝ ਹੋ ਰਿਹਾ ਵੀ ਇਹ ਟੈਕਨੀਕਲ ਪ੍ਰੋਬਲਮ ਨਹੀਂ। ਉਹਨੂੰ ਆਪਣੀ ਪਤਨੀ ਤੇ ਸ਼ੱਕ ਹੁੰਦਾ ਵੀ ਜਿਹੜਾ ਸ਼ਖਸ ਮੈਨੂੰ ਆਪਣੇ ਘਰ ਦੇ ਵਿੱਚ ਮਿਲਦਾ ਸੀ, ਹੁਣ ਇਹ ਜਿਹੜੇ ਕੈਮਰੇ ਔਨ ਆਫ ਹੁੰਦੇ ਨੇ, ਹੋਵੇ ਨਾ ਉਹ ਬੰਦਾ ਮੇਰੇ ਘਰ ਆਉਂਦਾ ਹੋਵੇ ਤੇ ਉਸੇ ਸਮੇਂ ਇਹਦੀ ਪਤਨੀ ਜਿਹੜੀ ਕਵਿਤਾ ਹੁੰਦੀ ਹੈ, ਉਹ ਕੈਮਰੇ ਆਫ ਕਰਦੀ ਹੋਵੇ, ਵੀ ਕੁਝ ਵੀ ਜਿਹੜੀ ਗੱਲ ਹੈ ਉਹ ਨਵਦੀਪ ਨੂੰ ਪਤਾ ਨਾ ਲੱਗ ਸਕੇ। ਹੁਣ ਇਹ ਸਾਰਾ ਕੁਝ ਉਹਦੇ ਦਿਮਾਗ ਦੇ ਵਿੱਚ ਚੱਲਦਾ ਹੁੰਦਾ ਤੇ ਫਰਵਰੀ ਦੇ ਵਿੱਚ ਜਿਹੜਾ ਨਵਦੀਪ ਗਿੱਲ ਹੁੰਦਾ, ਉਹ ਲੰਡਨ ਜਾਂਦਾ ਆਪਣੇ ਕਿਸੇ ਕੰਮ ਲਈ। ਉੱਥੇ ਜਾ ਕੇ ਜਦੋਂ ਕੈਮਰੇ ਆਪਣੇ ਦੇਖਦਾ ਤਾਂ ਫਿਰ ਉਸੇ ਤਰੀਕੇ ਨਾਲ ਔਨ ਆਫ ਹੁੰਦੇ ਨੇ ਤੇ ਇਹਦੇ ਬਾਰੇ ਉਹ ਕੋਈ ਵੀ ਗੱਲ ਆਪਣੀ ਪਤਨੀ ਨਾਲ ਨਹੀਂ ਕਰਦਾ ਤੇ ਨਾ ਹੀ ਉਹਨੂੰ ਦੱਸਿਆ ਜਾਂਦਾ ਵੀ ਉਹ ਕਦੋਂ ਵਾਪਸ ਆ ਰਿਹਾ। ਉਹਨੂੰ ਇਹੀ ਕਿਹਾ ਜਾਂਦਾ ਵੀ ਉਹਨੇ ਹਜੇ ਵਾਪਸ ਨਹੀਂ ਆਉਣਾ। ਪਰ ਜਿਹੜਾ ਨਵਦੀਪ ਹੁੰਦਾ, ਉਹਦੇ ਦਿਮਾਗ ਦੇ ਵਿੱਚ ਕੁਝ ਹੋਰ ਚੱਲਦਾ ਹੁੰਦਾ। ਉਹ 23 ਫਰਵਰੀ 2025 ਨੂੰ ਆਪਣੀ ਪਤਨੀ ਨੂੰ ਬਿਨਾਂ ਦੱਸੇ ਇੰਗਲੈਂਡ ਤੋਂ ਇੰਡੀਆ ਵਾਪਸ ਆਉਂਦਾ ਤੇ ਉਦੋਂ ਬਾਅਦ ਉਹ ਆਪਣੇ ਘਰ ਪਹੁੰਚਦਾ। ਹੁਣ ਜਿਵੇਂ ਉਹ ਘਰ ਪਹੁੰਚਦਾ, ਉਹਦੇ ਕੋਲ ਇੱਕ ਹੋਰ ਚਾਬੀ ਹੁੰਦੀ ਹੈ। ਉਹ ਘਰ ਦਾ ਤਾਲਾ ਖੋਲ੍ਹ ਕੇ ਜਿਵੇਂ ਹੀ ਅੰਦਰ ਪਹੁੰਚਦਾ, ਉਹਦੇ ਘਰ ਦੇ ਵਿੱਚ ਉਹਦੇ ਬੈੱਡਰੂਮ ਦੇ ਉੱਤੇ ਉਹਦੀ ਪਤਨੀ ਦੇ ਨਾਲ ਉਹੀ ਸ਼ਖਸ ਉਸ ਸਮੇਂ ਹੁੰਦਾ ਤੇ ਕੁਝ ਇਸ ਹਾਲਾਤ ਦੇ ਵਿੱਚ ਹੁੰਦਾ ਵੀ ਜਿਹੜਾ ਹੋਣਾ ਨਹੀਂ ਸੀ ਚਾਹੀਦਾ। ਹੁਣ ਤੁਸੀਂ ਸਮਝ ਸਕਦੇ ਹੋ, ਇਸ ਤੋਂ ਨਵਦੀਪ ਜਿਹੜਾ ਹੁੰਦਾ, ਹੁਣ ਉਹਦਾ ਖੂਨ ਖੌਲਦਾ।
ਤੇ ਉਹ ਜਦੋਂ ਦੇਖਦੇ ਨੇ ਵੀ ਨਵਦੀਪ ਹੈ ਤਾਂ ਉੱਠਦੇ ਨੇ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ 1% ਵੀ ਜਿਹੜੀ ਹੈ ਕਹਿ ਲਈਏ ਸ਼ਰਮ ਨਹੀਂ ਹੁੰਦੀ। ਜੇ 1% ਵੀ ਸ਼ਰਮ ਹੁੰਦੀ ਤਾਂ ਉਸ ਸਮੇਂ ਉਸ ਔਰਤ ਨੂੰ ਧਰਤੀ ਵੇਲ ਨਹੀਂ ਸੀ ਦੇਣੀ। ਤੇ ਉਹ ਬੰਦਾ ਵੀ ਜੇ ਸ਼ਰਮ ਹੁੰਦੀ ਤਾਂ ਉਸ ਸਮੇਂ ਉੱਥੋਂ ਨਿਕਲਣ ਦੀ ਕੋਸ਼ਿਸ਼ ਕਰਦਾ, ਪਰ ਉਹ ਉਲਟਾ ਉੱਥੋਂ ਉੱਠ ਕੇ ਉਹਨੂੰ ਧਮਕਾਉਣਾ ਸ਼ੁਰੂ ਕਰਦਾ। ਉਹਦਾ ਕਹਿਣਾ ਹੁੰਦਾ ਵੀ ਮੈਂ ਪੁਲਿਸ ਦੇ ਵਿੱਚ ਹਾਂ, ਜੇ ਇਹਦੇ ਬਾਰੇ ਤੂੰ ਦੱਸਿਆ, ਰੌਲਾ ਪਾਇਆ ਜਾਂ ਕੋਈ ਵੀ ਗੱਲਬਾਤ ਕੀਤੀ ਤਾਂ ਤੇਰੇ ਤੇ ਐਸੇ ਐਸੇ ਕੇਸ ਠੋਕਾਂਗਾ ਵੀ ਜ਼ਿੰਦਗੀ ਭਰ ਯਾਦ ਕਰੇਗਾ। ਹੁਣ ਇਹ ਤੋਂ ਬਾਅਦ ਵੀ ਜਿਹੜਾ ਨਵਦੀਪ ਹੁੰਦਾ ਆਪਣੀ ਪਤਨੀ ਤੋਂ ਪੁੱਛਦਾ ਇਹਦੇ ਬਾਰੇ, ਤਾਂ ਪਤਨੀ ਦਾ ਇੱਥੇ ਉਹ ਰੂਪ ਦੇਖ ਕੇ ਹੋਰ ਵੀ ਜ਼ਿਆਦਾ ਜਿਹੜਾ ਹੈਰਾਨ ਹੋ ਜਾਂਦਾ ਹੈ। ਉਹਦੇ ਕੋਲ ਕਹਿ ਲਈਏ ਵੀ ਕੋਈ ਵੀ ਚਾਰਾ ਨਹੀਂ ਹੁੰਦਾ, ਸਾਰੇ ਰਸਤੇ ਬੰਦ ਹੋ ਜਾਂਦੇ ਨੇ। ਉਹਦੀ ਪਤਨੀ ਦਾ ਕਹਿਣਾ ਹੁੰਦਾ ਵੀ ਮੇਰਾ ਇਹਦੇ ਨਾਲ ਰਿਲੇਸ਼ਨ ਹੈ, ਐਵੇਂ ਹੀ ਚੱਲੇਗਾ, ਤੂੰ ਜੋ ਕਰ ਸਕਦਾ ਕਰ ਲੈ। ਉਹਦਾ ਘਰ ਇੱਕ ਪਲ ਦੇ ਵਿੱਚ ਜਿਹੜਾ ਕਿ ਤਹਿਸ ਨਹਿਸ ਹੋ ਗਿਆ ਸੀ। ਹੁਣ ਉਹ ਕੀ ਕਰੇ? ਕਿਸੇ ਨੂੰ ਵੀ ਕਹਿ ਲਈਏ ਵੀ ਇੱਕ ਸ਼ਰਮ ਹੁੰਦੀ ਹੈ, ਜਦੋਂ ਬੰਦਾ ਸ਼ਰਮ ਚੱਕ ਦੇ ਤਾਂ ਫਿਰ ਉਹਦੇ ਵਾਸਤੇ ਕੋਈ ਗੱਲ, ਕੋਈ ਬਾਤ, ਕੁਝ ਵੀ ਨਹੀਂ ਰਹਿ ਜਾਂਦਾ। ਨਵਦੀਪ ਉੱਥੇ ਫਿਰ ਸਬਰ ਕਰ ਲੈਂਦਾ। ਹਾਲਾਂਕਿ ਉਸ ਸਮੇਂ ਜੇ ਕੋਈ ਬੰਦਾ ਹੁੰਦਾ, ਹਾਈਪਰ ਹੁੰਦਾ, ਤਾਂ ਉਸ ਸਮੇਂ ਕੁਝ ਵੀ ਕਰ ਸਕਦਾ ਸੀ, ਪਰ ਉਹਨੇ ਠੰਡੇ ਦਿਮਾਗ ਦੇ ਨਾਲ ਕੰਮ ਲਿਆ। ਉਸ ਸਮੇਂ ਉਹਨੇ ਹੋ ਸਕਦਾ ਉਹਦੇ ਦਿਮਾਗ ਦੇ ਵਿੱਚ ਕੀ ਚੱਲਦਾ ਸੀ, ਉਹਦੀ ਇੱਕ 3 ਸਾਲ ਦੀ ਛੋਟੀ ਬੇਟੀ ਵੀ ਸੀ, ਉਹ ਸਾਰਾ ਬਰਦਾਸ਼ਤ ਕਰਦਾ। ਤੇ ਜਿਹੜਾ ਰਣਜੀਤ ਸਿੰਘ ਹੁੰਦਾ ਉਦੋਂ ਬਾਅਦ ਚਲਾ ਜਾਂਦਾ। ਹੁਣ ਘਰ ਦੇ ਵਿੱਚ ਸੋਚੋ ਵੀ ਮਾਹੌਲ ਕਿਸ ਤਰ੍ਹਾਂ ਦਾ ਹੋਏਗਾ। ਤਿੰਨ ਜੀ ਨੇ, ਇੱਕ ਛੋਟੀ ਬੱਚੀ ਹੈ ਤੇ ਪਤਨੀ ਦਾ ਜਿਹੜਾ ਉਹਨੇ ਰੂਪ ਦੇਖਿਆ ਸੀ, ਇਦੋਂ ਅੱਗੇ ਹੋਰ ਤਾਂ ਦੇਖਣ ਨੂੰ ਕੁਝ ਰਹਿ ਹੀ ਨਹੀਂ ਗਿਆ। ਤੇ ਪਤਨੀ ਵੀ ਜਿਹੜੀ ਹੈ ਉਹ ਦੂਜੇ ਬੰਦੇ ਦੇ ਨਾਲ ਖੜੀ ਸੀ। ਘਰ ਦੇ ਵਿੱਚ ਮਾਹੌਲ ਤਣਾਅਪੂਰਨ ਹੁੰਦਾ, ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਫਿਰ ਇਹਨਾਂ ਦੇ ਲੜਾਈ ਝਗੜੇ ਹੋਣੇ ਸ਼ੁਰੂ ਹੁੰਦੇ ਨੇ। ਲੜਾਈ ਝਗੜੇ ਹੁੰਦੇ ਨੇ ਤੇ ਫਿਰ ਇੱਕ ਦਿਨ ਇਹਨਾਂ ਦੀ ਲੜਾਈ ਹੁੰਦੀ ਹੈ। ਉਸ ਲੜਾਈ ਦੇ ਵਿੱਚ ਕਵਿਤਾ ਤੇ ਹੱਥੋਂ ਹੱਥੀ ਹੁੰਦੇ ਨੇ। ਉਦੋਂ ਬਾਅਦ ਨਵਦੀਪ ਕੀ ਕਰਦਾ, ਉਹਦਾ ਮੋਬਾਈਲ ਖੋਹੰਦਾ। ਉਹਦਾ ਮੋਬਾਈਲ ਖੋਹ ਕੇ ਆਪਣੇ ਆਪ ਨੂੰ ਕਮਰੇ ਦੇ ਵਿੱਚ ਬੰਦ ਕਰਦਾ ਤੇ ਮੋਬਾਈਲ ਚੈੱਕ ਕਰਨਾ ਸ਼ੁਰੂ ਕਰਦਾ। ਹੁਣ ਸਾਰਾ ਕੁਝ ਉਹਦੇ ਦਿਮਾਗ ਦੇ ਵਿੱਚ ਪਹਿਲਾਂ ਹੀ ਸੀ, ਕਿਉਂਕਿ ਸਾਰਾ ਕੁਝ ਉਹ ਦੇਖ ਚੁੱਕਿਆ ਸੀ ਵੀ ਉਹਦੇ ਮੋਬਾਈਲ ਦੇ ਵਿੱਚ ਕੀ ਹੋ ਸਕਦਾ। ਤੇ ਚੈੱਕ ਕਰਦੇ ਕਰਦੇ ਇਹਨਾਂ ਦੀ ਚੈਟਿੰਗ ਦੇਖਦਾ ਤੇ ਉਹਨੂੰ ਪਤਾ ਲੱਗਦਾ ਵੀ ਇਹਨਾਂ ਦੀ ਜਿਹੜੀ ਚੈਟਿੰਗ ਹੈ, ਜਿਹੜੀ ਕਹਾਣੀ ਫਿਰ ਇੱਥੋਂ ਨਿਕਲ ਕੇ ਸਾਰੀ ਬਾਹਰ ਆਉਂਦੀ ਹੈ, ਇਹ ਕੋਈ ਇਹਦਾ ਬਚਪਨ ਦਾ ਫਰੈਂਡ ਨਹੀਂ ਸੀ। ਇੱਕ ਸਾਲ ਪਹਿਲਾਂ ਕਰੀਬ 2024 ਦੇ ਵਿੱਚ ਇਹਨਾਂ ਦੀ ਮੁਲਾਕਾਤ ਹੁੰਦੀ ਹੈ ਇੱਕ ਸੈਲੂਨ ਤੇ, ਤੇ ਪਹਿਲੀ ਮੁਲਾਕਾਤ ਦੇ ਵਿੱਚ ਹੀ ਇੱਕ ਦੂਜੇ ਨੂੰ ਫੋਨ ਨੰਬਰ ਦਿੱਤੇ ਜਾਂਦੇ ਨੇ। ਉਸ ਤੋਂ ਬਾਅਦ ਇਹਨਾਂ ਦੀ ਗੱਲਬਾਤ ਸ਼ੁਰੂ ਹੁੰਦੀ ਹੈ ਤੇ ਫਿਰ ਇਹਨਾਂ ਦਾ ਇੱਕ ਦੂਜੇ ਦੇ ਘਰ ਆਉਣਾ ਜਾਣਾ ਸ਼ੁਰੂ ਹੁੰਦਾ ਤੇ ਇੱਥੋਂ ਇਹਨਾਂ ਦੇ ਨਜਾਇਜ਼ ਸੰਬੰਧ ਜਿਹੜੇ ਨੇ ਉਹ ਸ਼ੁਰੂ ਹੁੰਦੇ ਨੇ। ਜਦੋਂ ਹੀ ਨਵਦੀਪ ਘਰੋਂ ਬਾਹਰ ਜਾਂਦਾ ਤੇ ਇਹ ਉਹਦੇ ਘਰ ਆ ਕੇ ਇਹ ਆਪਸ ਦੇ ਵਿੱਚ ਸਮਾਂ ਬਿਤਾਉਂਦੇ ਨੇ। ਇਹ ਸਾਰਾ ਇਹਨੂੰ ਚੈਟਿੰਗਾਂ ਦੇ ਵਿੱਚ ਪਤਾ ਲੱਗਦਾ ਹੈ। ਇਹਨੂੰ ਫਿਰ ਜਦੋਂ ਗੈਲਰੀ ਦੇ ਵਿੱਚ ਜਾਂਦਾ ਹੈ ਤੇ ਉੱਥੇ ਇਹਨੂੰ ਇਹਨਾਂ ਦੀਆਂ ਵੀਡੀਓ ਵੀ ਮਿਲਦੀਆਂ ਨੇ, ਫੋਟੋਆਂ ਵੀ ਮਿਲਦੀਆਂ ਨੇ। ਇਹ ਸਾਰਾ ਕੁਝ ਇਹਦੇ ਦਿਮਾਗ ਦੇ ਵਿੱਚ ਪਹਿਲਾਂ ਸੀ ਨਵਦੀਪ ਦੇ ਵਿੱਚ ਵੀ ਇਹ ਸਾਰਾ ਕੁਝ ਹੋਏਗਾ ਹੀ, ਕਿਉਂਕਿ ਸਾਰਾ ਕੁਝ ਉਹਨੂੰ ਪਤਾ ਲੱਗ ਚੁੱਕਿਆ ਸੀ। ਪਰ ਦੇਖਦੇ ਦੇਖਦੇ ਇੱਕ ਐਸੀ ਵੀਡੀਓ ਉਹਦੇ ਸਾਹਮਣੇ ਆਉਂਦੀ ਹੈ ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਦੁਨੀਆ ਦਾ ਕੋਈ ਵੀ ਬਾਪ ਐਸੀ ਵੀਡੀਓ ਨਹੀਂ ਦੇਖਣਾ ਚਾਹੇਗਾ। ਉਹ ਦੇਖਦਾ ਹੈ, ਉਸ ਵੀਡੀਓ ਦੇ ਵਿੱਚ ਉਹਦੀ 3 ਸਾਲ ਦੀ ਛੋਟੀ ਮਾਸੂਮ ਬੱਚੀ ਹੁੰਦੀ ਹੈ ਤੇ ਉਹਨੂੰ ਉਸੇ ਦਰਿੰਦੇ, ਉਸ ਨੀਚ ਬੰਦੇ ਨੇ, ਰਣਜੀਤ ਸਿੰਘ ਨੇ ਫੜਿਆ ਹੁੰਦਾ ਹੈ ਤੇ ਉਹਦੇ ਨਾਲ ਇੰਨੀਆਂ ਗਲਤ ਹਰਕਤਾਂ ਕਰਦਾ ਹੁੰਦਾ ਹੈ ਵੀ ਜਿਹੜੀਆਂ ਆਪਾਂ ਨਾ ਤਾਂ ਦੱਸ ਸਕਦੇ ਹਾਂ ਤੇ ਨਾ ਹੀ ਨਵਦੀਪ ਸਿੰਘ ਦੇਖਣ ਯੋਗ ਸੀ। ਤੇ ਸਭ ਤੋਂ ਵੱਡੀ ਜਿਹੜੀ ਗੱਲ ਸੀ ਉਸ ਮਾਂ ਵਾਸਤੇ, ਉਹ ਸਾਰਾ ਕੁਝ ਰਿਕਾਰਡ ਕਰਦੀ ਹੁੰਦੀ ਹੈ। ਉਹਦੀ ਮਾਂ ਇੱਕ 3 ਸਾਲ ਦੀ ਬੱਚੀ ਦੇ ਨਾਲ ਉਹਦਾ ਬੁਆਏਫ੍ਰੈਂਡ ਗਲਤ ਹਰਕਤਾਂ ਕਰਦਾ ਹੁੰਦਾ ਤੇ ਬੱਚੀ ਦੀ ਮਾਂ ਹੀ ਜਿਹੜੀ ਹੈ ਉਹ ਰਿਕਾਰਡਿੰਗਾਂ ਕਰਦੀ ਹੁੰਦੀ ਹੈ। ਇੱਕ ਜਿਹੜੀ ਵੇਸ਼ਵਾ ਹੁੰਦੀ ਹੈ, ਉਹਦਾ ਵੀ ਕੋਈ ਇਮਾਨ ਧਰਮ ਹੁੰਦਾ, ਉਹ ਵੀ ਆਪਣੀ ਬੱਚੀ ਨੂੰ ਬਚਾਉਣ ਵਾਸਤੇ, ਆਪਣੀ ਬੇਟੀ ਨੂੰ ਬਚਾਉਣ ਵਾਸਤੇ 100 ਕੋਸ਼ਿਸ਼ਾਂ ਕਰਦੀ ਹੈ। ਪਰ ਜਿਹੜੀ ਕਵਿਤਾ ਹੁੰਦੀ ਹੈ, ਉਹ ਆਪ ਹੀ ਆਪਣੀ ਬੱਚੀ ਨੂੰ ਉਸ ਦਰਿੰਦੇ ਦੇ ਹੱਥ ਦੇ ਵਿੱਚ ਦੇ ਕੇ ਉਹਦੇ ਨਾਲ ਗਲਤ ਹਰਕਤਾਂ ਕਰਦਾ ਤੇ ਫਿਰ ਉਹਦੀ ਵੀਡੀਓ ਵੀ ਬਣਾਈਆਂ ਜਾਂਦੀਆਂ ਨੇ ਤੇ ਉਹ 3 ਸਾਲ ਦੀ ਮਾਸੂਮ ਨੂੰ ਡਰਾਇਆ ਧਮਕਾਇਆ ਵੀ ਜਾਂਦਾ ਵੀ ਇਹਦੇ ਬਾਰੇ ਕਿਸੇ ਨੂੰ ਨਹੀਂ ਦੱਸਣਾ। ਜਦੋਂ ਇਹ ਸਾਰਾ ਕੁਝ ਦੇਖਦਾ ਤਾਂ ਨਵਦੀਪ ਦਾ ਫਿਰ ਖੂਨ ਖੌਲਦਾ, ਕਿਉਂਕਿ ਇਦੋਂ ਪਹਿਲਾਂ ਜੋ ਕੁਝ ਉਹਨੇ ਦੇਖਿਆ ਸੀ, ਉਹਦੇ ਕੋਲ ਨਾ ਤਾਂ ਕੋਈ ਪ੍ਰੂਫ ਸੀ, ਨਾ ਸਬੂਤ ਸੀ ਉਹਦੇ ਤੋਂ ਤਲਾਕ ਲੈਣ ਵਾਸਤੇ, ਉਹਨੂੰ ਛੱਡਣ ਵਾਸਤੇ। ਆਪਾਂ ਨੂੰ ਪਤਾ ਅੱਜ ਕੱਲ ਵੀ ਜਿਹੜੀਆਂ ਔਰਤਾਂ, ਲੜਕੀਆਂ ਨੇ, ਬੰਦੇ ਨੂੰ ਬਹੁਤ ਜ਼ਿਆਦਾ ਟੌਰਚਰ ਕਰਦੀਆਂ ਨੇ। ਕਈ ਬੰਦਿਆਂ ਨੇ ਜਿਹੜੇ ਨੇ ਆਤਮ ਹੱਤਿਆ ਵੀ ਕੀਤੀ। ਪਿੱਛੇ ਕਈ ਜਿਹੜੀਆਂ ਮੈਂ ਵੀਡੀਓ ਪਾਈਆਂ ਨੇ, ਉਹਨਾਂ ਦੇ ਵਿੱਚ ਔਰਤਾਂ ਵੱਲੋਂ ਆਪਣੇ ਪਤੀਆਂ ਦਾ ਕਤਲ ਕੀਤਾ ਗਿਆ ਤੇ ਤਲਾਕ ਲੈਣ ਲਈ ਵੀ ਬਹੁਤ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਉਹ ਤੋਂ ਬੜੀ ਮੋਟੀ ਰਕਮ ਵਸੂਲੀ ਜਾਂਦੀ ਹੈ ਤੇ ਇਹ ਵੀ ਇੰਨੀ ਛੇਤੀ ਨਹੀਂ ਹੁੰਦਾ, ਕਿਉਂਕਿ ਇਹਦੇ ਕੋਲ ਕੋਈ ਵੀ ਸਬੂਤ ਨਹੀਂ ਸੀ ਤੇ ਅਦਾਲਤ ਬਿਲਕੁਲ ਕਹਿ ਲਈਏ ਵੀ ਸੁਣੀਆਂ ਸੁਣਾਈਆਂ ਗੱਲਾਂ ਤਾਂ ਮੰਨਦੀ ਨਹੀਂ, ਪ੍ਰੂਫ ਚਾਹੀਦਾ ਸੀ। ਉਹ ਪ੍ਰੂਫ ਕੁਝ ਦੇਖ ਰਿਹਾ ਸੀ, ਪਰ ਇਹ ਉਮੀਦ ਨਹੀਂ ਸੀ ਕੀਤੀ ਵੀ ਇੱਕ ਐਸਾ ਪ੍ਰੂਫ ਮਿਲੇਗਾ ਜਿਹੜਾ ਉਹਦੀ ਬਰਦਾਸ਼ਤ ਤੋਂ ਬਾਹਰ ਹੋਏਗਾ। ਹੁਣ ਇੱਥੇ ਨਵਦੀਪ ਕੀ ਕਰਦਾ? ਸਿੱਧਾ ਜਾਂਦਾ ਮੋਹਾਲੀ ਪੁਲਿਸ ਕੋਲ। ਉੱਥੇ ਜਾ ਕੇ ਦੱਸਿਆ ਜਾਂਦਾ। ਮੋਹਾਲੀ ਪੁਲਿਸ ਨੂੰ ਵੀ ਪਹਿਲਾਂ ਤਾਂ ਇਹ ਲੱਗਦਾ ਵੀ ਪਤੀ ਪਤਨੀ ਦਾ ਆਪਸ ਦੇ ਵਿੱਚ ਕਲੇਸ਼ ਹੈ, ਪਤਨੀ ਦਾ ਕਿਸੇ ਦੇ ਨਾਲ ਅਫੇਅਰ ਹੈ, ਇਹ ਅੱਜ ਕੱਲ ਆਮ ਗੱਲ ਹੈ ਤੇ ਇਹ ਸਾਰਾ ਕੁਝ ਹੈ। ਪਰ ਉਦੋਂ ਅੱਗੇ ਜਦੋਂ ਆਪਣੀ ਬੱਚੀ ਬਾਰੇ ਦੱਸਦਾ, ਉਹਦੀ ਵੀਡੀਓ ਦਿਖਾਈਆਂ ਜਾਂਦੀਆਂ ਨੇ, ਤਾਂ ਪੁਲਿਸ ਜਿਹੜੀ ਹੁੰਦੀ ਹੈ ਫੌਰਨ ਹਰਕਤ ਦੇ ਵਿੱਚ ਆਉਂਦੀ ਹੈ, ਕਿਉਂਕਿ ਇਹ ਕੋਈ ਵੀ ਬੰਦਾ ਸਹਿਣ ਨਹੀਂ ਸੀ ਕਰ ਸਕਦਾ। ਪੁਲਿਸ ਵਾਲੇ ਵੀ ਇਨਸਾਨ ਨੇ। ਉਹ ਉਸੇ ਸਮੇਂ ਇਹਦੀ ਤਹਿਕੀਕਾਤ ਕਰਦੇ ਨੇ। ਉਦੋਂ ਬਾਅਦ ਕਵਿਤਾ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇੱਕ ਕਹਿ ਲਈਏ ਵੀ ਦਰਿੰਦਗੀ ਮਾਂ ਨੂੰ ਡੈਣ ਵੀ ਸ਼ਬਦ ਉਹਦੇ ਵਾਸਤੇ ਬਹੁਤ ਛੋਟਾ ਹੈ। ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਫਿਰ ਜਿਹੜਾ ਰਣਜੀਤ ਸਿੰਘ ਸੀ, ਮਾਨਸਾ ਜ਼ਿਲ੍ਹੇ ਦਾ ਰਹਿਣ ਵਾਲਾ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਹੁਣ ਪੁਲਿਸ ਦੀ ਜਦੋਂ ਪੂਰੀ ਪੁੱਛ ਪੜਤਾਲ ਹੁੰਦੀ ਹੈ, ਤਹਿਕੀਕਾਤ ਹੁੰਦੀ ਹੈ, ਤੇ ਜਿਹੜਾ ਰਣਜੀਤ ਸਿੰਘ ਆਪਣੇ ਆਪ ਨੂੰ ਪੁਲਿਸ ਅਧਿਕਾਰੀ ਦੱਸਦਾ ਸੀ ਤੇ ਧਮਕੀਆਂ ਦਿੰਦਾ ਸੀ, ਉਹਦਾ ਜਦੋਂ ਪੂਰਾ ਪਿਛੋਕੜ ਫਰੋਲਿਆ ਜਾਂਦਾ ਹੈ, ਉਹ ਨਾ ਤਾਂ ਕੋਈ ਪੁਲਿਸ ਵਾਲਾ ਸੀ ਤੇ ਨਾ ਹੀ ਕੋਈ ਗਵਰਨਮੈਂਟ ਜੌਬ ਦੇ ਵਿੱਚ ਸੀ। ਉਹ ਸਿਰਫ ਲੋਕਾਂ ਨੂੰ ਡਰਾਉਣ ਧਮਕਾਉਣ ਵਾਸਤੇ ਪੁਲਿਸ ਦਾ ਸਹਾਰਾ ਲੈਂਦਾ ਸੀ, ਆਪਣੇ ਆਪ ਨੂੰ ਪੁਲਿਸ ਦਾ ਇੱਕ ਅਧਿਕਾਰੀ ਦੱਸਦਾ ਸੀ। ਉਹਦਾ ਜਦੋਂ ਸੋਸ਼ਲ ਮੀਡੀਆ ਅਕਾਊਂਟ ਵੀ ਚੈੱਕ ਕੀਤੇ ਜਾਂਦੇ ਨੇ, ਉੱਥੇ ਵੀ ਉਹਨੇ ਵੀਡੀਓ ਪਾਈਆਂ ਹੁੰਦੀਆਂ ਨੇ, ਫੋਟੋਆਂ ਪਾਈਆਂ ਹੁੰਦੀਆਂ ਨੇ ਪੁਲਿਸ ਦੀ ਵਰਦੀ ਦੇ ਵਿੱਚ, ਸਿਰਫ ਲੋਕਾਂ ਨੂੰ ਡਰਾਉਣ ਧਮਕਾਉਣ ਵਾਸਤੇ।
ਫਿਰ ਦੋਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਇਹਨਾਂ ਤੇ ਮੁਕੱਦਮੇ ਦਰਜ ਕੀਤੇ ਜਾਂਦੇ ਨੇ, ਇਹਨਾਂ ਤੇ ਪੋਸਕੋ ਵੀ ਲਗਾਈ ਜਾਂਦੀ ਹੈ। ਤੇ ਇਹਦੇ ਵਿੱਚ ਉਮੀਦ ਇਹੀ ਕਰਦੇ ਹਾਂ ਕਿਉਂਕਿ 20 ਸਾਲ ਘੱਟ ਤੋਂ ਘੱਟ ਸਜ਼ਾ ਜਿਹੜੀ ਹੈ ਦੋਨਾਂ ਨੂੰ ਹੋਏਗੀ। 20 ਸਾਲ ਸਜ਼ਾ ਵੀ ਇਹਨਾਂ ਵਾਸਤੇ ਬਹੁਤ ਥੋੜੀ ਹੈ ਦਰਿੰਦਗੀਆਂ ਵਾਸਤੇ, ਜੋ ਕੁਝ ਇਹਨਾਂ ਨੇ ਕੀਤਾ। ਜਿਹੜਾ ਰਣਜੀਤ ਸਿੰਘ ਸੀ ਉਹ ਬਗਾਨਾ ਬੰਦਾ ਸੀ। ਬੜੇ ਹੀ ਦੁਨੀਆ ਐਸੀ ਮਿਲਦੀ ਹੈ ਜਿਹੜੇ ਇਹੋ ਜਿਹੇ ਨੀਚ ਨੇ ਤੇ ਆਪਾਂ ਨੂੰ ਕਈ ਕੇਸ ਇਹੋ ਜਿਹੇ ਸੁਣਨ ਨੂੰ ਮਿਲਦੇ ਨੇ, ਪਰ ਬੰਦਾ ਸਭ ਤੋਂ ਵੱਧ ਸੇਫ ਆਪਣੇ ਆਪ ਨੂੰ ਆਪਣੀ ਮਾਂ ਦੀ ਗੋਦੀ ਦੇ ਵਿੱਚ ਸਮਝਦਾ, ਆਪਣੀ ਮਾਂ ਦੇ ਕੋਲ ਸਮਝਦਾ। ਬੜੀਆਂ ਐਸੀਆਂ ਉਦਾਹਰਨਾਂ ਨੇ ਵੀ ਮਾਵਾਂ ਨੇ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਆਪਣੀਆਂ ਜਾਨਾਂ ਦੇ ਦਿੱਤੀਆਂ, ਪਰ ਇਹ ਜਿਹੜੀ ਮਾਂ ਨੇ ਜੋ ਕੁਝ ਕੀਤਾ, ਨਾ ਤਾਂ ਇਹ ਬਖਸ਼ਣਯੋਗ ਹੈ ਤੇ ਨਾ ਸਹਿਣਯੋਗ ਹੈ। ਜੋ ਕੁਝ ਇਹਨੇ ਕੀਤਾ, ਕੀ ਇਹਦੇ ਦਿਮਾਗ ਦੇ ਵਿੱਚ ਚੱਲਦਾ ਸੀ, ਕਿਸ ਤਰ੍ਹਾਂ ਦੀ ਔਰਤ ਸੀ, ਜਿੰਨੀ ਵੀ ਦੁਨੀਆ ਦੀ ਕੜੀ ਤੋਂ ਕੜੀ ਸਜ਼ਾ ਉਹ ਇਹਦੇ ਵਾਸਤੇ ਬਹੁਤ ਘੱਟ ਹੈ। ਤੇ ਇਸ ਤਰੀਕੇ ਦੇ ਨਾਲ ਇਹ ਦੋਨੋਂ ਜਣੇ ਨੇ ਜਿਹੜੇ ਜੇਲ੍ਹ ਦੇ ਵਿੱਚ ਪਹੁੰਚਦੇ ਨੇ। ਹਜੇ ਕੇਸ ਜਿਹੜਾ ਉਹ ਚੱਲਦਾ ਤੇ ਦੋਨੋਂ ਜੇਲ੍ਹ ਦੇ ਵਿੱਚ ਇਸ ਸਮੇਂ ਬੰਦ ਨੇ। ਤੇ ਇੱਕ 3 ਸਾਲ ਦੀ ਜਿਹੜੀ ਬੱਚੀ ਹੈ ਉਹ ਆਪਣੇ ਪਿਓ ਦੇ ਕੋਲ ਸੁਰੱਖਿਅਤ ਹੈ ਤੇ ਉਹ ਇਸੇ ਸਹਾਰੇ ਮਾਂ ਦੇ ਕੋਲ ਛੱਡ ਕੇ ਜਾਂਦਾ ਸੀ ਵੀ ਮਾਂ ਦੇ ਕੋਲ ਸੁਰੱਖਿਅਤ ਰਹੇਗੀ, ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਸਭ ਤੋਂ ਵੱਡੀ ਦੁਸ਼ਮਣ ਉਹਦੀ ਮਾਂ ਹੀ ਹੈ। ਅਖੀਰ ਅਪਰਾਧੀ ਫੜੇ ਗਏ, ਉਹ ਸਬੂਤ ਮਿਲਿਆ। ਜਿਨ੍ਹਾਂ ਨੇ ਵੀਡੀਓ ਸ਼ੂਟ ਨਾ ਕੀਤੀ ਹੁੰਦੀ ਤਾਂ ਸ਼ਾਇਦ ਇਹ ਅੱਜ ਤੱਕ ਪਤਾ ਹੀ ਨਾ ਲੱਗਦਾ। ਹਮੇਸ਼ਾ ਆਪਣੇ ਬੱਚਿਆਂ ਦਾ ਧਿਆਨ ਰੱਖੋ। ਬੱਚਿਆਂ ਦਾ ਸਭ ਤੋਂ ਵੱਧ ਜਿਹੜਾ ਧਿਆਨ ਉਹ ਮਾਂ-ਬਾਪ ਹੀ ਰੱਖ ਸਕਦੇ ਨੇ, ਪਰ ਜੇ ਮਾਂ ਕੋਲ ਹੀ ਸੇਫ ਨਹੀਂ ਤਾਂ ਫਿਰ ਤਾਂ ਸਮਝ ਤੋਂ ਪਰੇ ਦੀ ਗੱਲ ਹੈ। ਬੱਚਿਆਂ ਦਾ ਧਿਆਨ ਰੱਖੋ, ਆਪਣੇ ਪਰਿਵਾਰ ਦਾ ਧਿਆਨ ਰੱਖੋ। ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ ਬਾਪ, ਪਤੀ ਪਤਨੀ, ਭੈਣ ਭਰਾ, ਇਹਨਾਂ ਰਿਸ਼ਤੇ